ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਮਾਨਯੋਗ ਸਾਡੇ ਆਈਜੀ ਸਾਹਿਬ, ਸਾਡੇ ਐਸਐਸਪੀ ਸਾਹਿਬ ਔਰ ਸਾਰੇ ਸੀਨੀਅਰ ਅਫਸਰ ਔਰ ਸਾਡੇ ਜ਼ਿਲ੍ਹੇ ਦੀ ਪੂਰੀ ਟੀਮ ਜਿਹੜੀ ਹੈ, ਚੌਵੀ ਆਵਰ, ਮਤਲਬ ਕਿ ਰਾਉਂਡ ਦੀ ਕਲੌਕ ਅਸੀਂ ਜਿਹੜਾ ਹੈ ਅ, ਅ, ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਕਰਦੇ ਆ ਰਹੇ ਹਾਂ। ਤੇ ਅੱਜ ਵੀ ਤੁਸੀਂ ਵੇਖਿਆ ਹੋਣਾ, ਹਰ ਇੱਕ ਚੱਪੇ ਚੱਪੇ ਦੇ ਉੱਤੇ ਜਿਹੜੀ ਹੈ ਫੋਰਸ ਤਾਇਨਾਤ ਕੀਤੀ ਗਈ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ।
ਪਟਿਆਲਾ ਦੀ ਤਰਫ ਜਿਹੜੇ ਆਉਣ ਵਾਲੇ ਰਸਤੇ ਆ, ਉੱਥੇ ਵੀ ਬੈਰੀਕੇਡਿੰਗ ਕੀਤੀ ਗਈ ਹੈ ਸਰ?
ਸਾਰੇ ਰਸਤਿਆਂ ਦੇ ਉੱਤੇ ਪ੍ਰੋਪਰ ਨਾਕਾਬੰਦੀ ਲਾ ਕੇ ਚੈਕਿੰਗ ਕੀਤੀ ਜਾ ਰਹੀ ਹੈ। ਬੈਰੀਕੇਟਿੰਗ ਜਿੱਥੇ ਲੋੜ ਹੈ, ਉੱਥੇ ਬੈਰੀਕੇਟਿੰਗ ਕੀਤੀ ਗਈ ਹੈ ਤੇ ਸਰ ਸਾਰਾ ਜਿਹੜਾ ਪ੍ਰਬੰਧ ਹੈ, ਬੜਾ ਪੀਸਫੁਲੀ ਜਿਹੜਾ ਹੈ ਚੱਲ ਰਿਹਾ।
ਕਿੰਨੀ ਫੋਰਸ ਤੈਨਾਤ ਕੀਤੀ ਗਈ ਹੈ ਅੱਜ ਪਟਿਆਲਾ ਦੇ ਵਿੱਚ?
ਢਾਈ ਤਿੰਨ ਹਜ਼ਾਰ ਦੇ ਕਰੀਬ ਫੋਰਸ ਜਿਹੜੀ ਹੈ ਤੈਨਾਤ।
ਠੀਕ ਹੈ ਸਰ।